ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਸਵੇਰੇ ਸਵੇਰੇ ਮਿਸਤਰੀ ਆਇਆ ਹੋਇਆ ਤੇ ਸੀਟ ਵਾਲਾ, ਸੀਟ ਲਵਾਈ ਜਾਂਦੇ ਆ, ਦਿਖਾ ਦਾਂਗੇ ਤੁਹਾਨੂੰ ਬਾਕੀ। ਤੇ ਸੀਟ ਆਪਣੇ ਉਰੇ ਪਈ ਸੀ, ਚੱਕ ਲਈ, ਸਾਰਾ ਸਮਾਨ ਵਿੱਚ ਹੋ ਗਿਆ। ਚਲੋ ਕੋਈ ਨਾ, ਬਾਅਦ ਚ ਸੈੱਟ ਕਰ ਦਾਂਗੇ। ਤੇ ਦਿਖਾ ਦਈਏ ਤੁਹਾਨੂੰ। ਲਓ ਜੀ ਮਿੱਤਰੋ, ਤੇ ਮਿਸਤਰੀ ਆ ਰਿਹਾ, ਸੀਟ ਫਿੱਟ ਕਰ ਦੂਗਾ, ਫਿਰ ਆਪਾਂ ਆਪਣਾ ਕੰਮ ਕਰਾਂਗੇ। Deworming ਕਰਨੀ ਆ ਅੱਜ ਕਬੂਤਰਾਂ ਦੀ। ਤੇ ਜਦੋਂ ਸੀਟ ਲਾ ਕੇ ਵਗ ਗਿਆ ਥੱਲੇ, ਜਾ ਕੇ ਖਾ ਪੀ ਕੇ ਕੁਛ, ਫਿਰ ਆਵਾਂਗੇ, ਫਿਰ ਕਰਾਂਗੇ ਆਰਾਮ ਨਾਲ। ਸਵੇਰੇ ਸਵੇਰੇ ਹੀ ਆ ਗਿਆ ਬਾਈ। ਬਾਈ ਆਇਆ ਤੇ ਮੈਂ ਉਦੋਂ ਹੀ ਉੱਠਿਆ, ਬਾਈ ਨੇ ਉਠਾਇਆ, ਫੋਨ ਆਇਆ ਸੀ ਮੇਰੇ ਕੋਲ ਵੀ ਐਂ ਕਰਕੇ ਮਿਸਤਰੀ ਆਈ ਜਾਂਦਾ, ਤਾਂ ਕਰਕੇ ਸੀਟ ਲਾਉਣ ਦੋ, ਫਿਰ ਕਰਦੇ ਆਪਾਂ ਗੱਲਬਾਤ। ਹਾਂਜੀ ਮੇਰੇ ਵੀਰੋ, ਤੇ ਮਿਸਤਰੀ ਵਗ ਗਿਆ, ਮਿਸਤਰੀ ਨੇ ਕਰਤਾ ਦਿਮਾਗ ਫੈਲ, ਸਹੀ ਦੱਸਾਂ ਤਾਂ ਤੁਹਾਨੂੰ। ਹੋਰ ਯਾਰ ਬਾਬੇ, 3 ਘੰਟੇ ਲਾ ਤੇ ਇੱਕ ਸੀਟ ਤੇ, ਤਿੰਨ ਗੇੜੇ ਮਰਾ ਤੇ ਯਾਰ। ਤੇ ਅੰਦਰੋਂ ਤੇ ਪਾਣੀ ਕਰਕੇ ਉਹ ਹੋ ਰਹੀ ਹੈ, ਵੈਸੇ ਤਾਂ ਉਹ ਸੈੱਟ ਹੈ। ਐਂ ਯੂਜ਼ ਹੀ ਨਹੀਂ ਕਰੀ ਬਾਬੇ, ਕਦੇ ਨਹੀਂ ਯੂਜ਼ ਕਰੀ, ਤਾਂ ਕਰਕੇ ਐ ਜੀ ਹੋ ਰਹੀ ਹੈ, ਹੋਰ ਕੋਈ ਗੱਲ ਨਹੀਂ। ਚਲੋ ਕੋਈ ਨਾ, ਲੱਗ ਗਈ ਯਾਰ ਵਧੀਆ, ਹੁਣ ਥੱਲੇ ਜਾਣਾ ਨਹੀਂ ਪਊਗਾ। ਤੇ ਬਾਕੀ ਲੈ ਆਏ ਸੀ, ਤੇ ਲੈ ਆਏ ਸੀ ਪਾਣੀ, ਚੀਨੀ ਘੋਲ ਲਈ। ਮੈਂ ਕਿਹਾ Deworming ਕਰ ਹੀ ਦਿੰਨੇ ਆ। ਪਹਿਲਾਂ ਤਾਂ ਸਲਾਹ ਸੀ ਵੀ ਕੱਲ੍ਹ ਕਰਾਂਗੇ, ਫਿਰ ਸਲਾਹ ਹੋ ਗਈ ਬਈ ਕਰ ਹੀ ਦਿੰਨੇ ਆ, ਕਬੂਤਰ ਵਿਹਲੇ ਨੇ ਨਾ, ਤਾਂ ਕਰਕੇ ਮੈਂ ਕਿਹਾ ਚਲੋ ਕੁਛ ਨਹੀਂ ਹੁੰਦਾ ਯਾਰ। ਤੇ ਪਾਣੀ ਘੋਲ ਲਿਆ ਬਾਬਿਓ, ਤੇ ਗੋਲੀ ਆਪਣੀ ਪਈ ਹੋਊਗੀ, ਦਿਖਾ ਦੀ Easypet। ਤੇ Easypet ਗੋਲੀ ਉਰੇ ਰੱਖੀ ਸੀ। ਲੋ ਜੀ, ਆ ਪਈ। ਇੰਨੀ ਤਾਂ ਬਹੁਤ ਹੈ, 20 ਕਬੂਤਰਾਂ ਨੂੰ ਲੱਗ ਜੂਗੀ ਅੱਧੀ ਗੋਲੀ, ਪੂਰੀ 40 ਨੂੰ ਲੱਗੂਗੀ।
ਉਹ ਮੁੰਡੇ ਆ ਗਏ ਥੱਲੇ।
ਹਾਂਜੀ ਮਿੱਤਰੋ ਜੀ, ਕੱਲ੍ਹ ਵਾਲੇ ਜਵਾਕ ਆ ਗਏ ਜੀ। ਤੇ ਆਪਾਂ ਗੋਲੀ ਦਿਖਾਈ ਜਾਂਦਾ ਸੀ ਤੁਹਾਨੂੰ ਮੈਂ, ਤੇ ਪੂਰੀ ਗੋਲੀ 40 ਨੂੰ ਲੱਗਦੀ ਹੈ ਤੇ ਅੱਧੀ 20 ਨੂੰ ਤੇ ਅੱਧੀ ਤੋਂ ਅੱਧੀ 10 ਨੂੰ। ਤੇ ਆਪਾਂ ਤਾਂ ਲਾਣੀ ਹੈ, ਸੱਤ ਕਬੂਤਰਾਂ ਨੂੰ ਗੋਲੀ ਲਾਣੀ ਹੈ ਇਹ। ਤੇ ਦੱਸ ਦਾਂਗੇ ਵੀ ਕਿਵੇਂ ਕਿਵੇਂ ਲਾਣੀ ਹੈ, ਕਿਵੇਂ ਨਹੀਂ। ਤੇ ਆਪਣਾ ਸਮਾਨ ਪੱਤਾ ਅੰਦਰ ਹੀ ਪਿਆ, ਚੱਕ ਲਈਏ ਸਰਿੰਜਾਂ ਸਰੁੰਜਾਂ ਹੋ ਜੀਏ ਕਾਇਮ। ਮੈਂ ਕਿਹਾ ਅੱਜ ਵਲੌਗ ਬਣਾਉਣ ਦੀ ਉਹ ਹੈ ਤਾਂ ਨਹੀਂ ਸੀ, ਪਰ ਮੈਂ ਕਿਹਾ ਚਲੋ ਵਿਹਲੇ ਨੇ ਅੱਜ, ਤਾਂ ਕਰਕੇ। ਤੇ ਗੋਲੀ ਇਹ ਪਈ ਹੈ, ਅੱਧੀ ਪਈ ਹੈ ਬਾਬਿਓ, ਖੋਲ੍ਹਣਾ ਮੈਂ ਇੱਕ ਵਾਰੀ। ਹਾਂਜੀ ਮਿੱਤਰੋ, ਤੇ ਆ ਦੋ ਪੀਸ ਕਰ ਲਏ ਬਸ, ਇਹ ਤੋਂ ਥੋੜ੍ਹਾ ਜਿਹਾ ਹੋਰ ਤੋੜ ਲਿਓ। ਮੈਂ ਥੋੜ੍ਹੀ ਜਿਹੀ ਘੱਟ ਤੋੜ ਲਈ, ਥੋੜ੍ਹਾ ਜਿਹਾ ਹੋਰ ਪੀਸ ਇਹਦੇ ਨਾਲ ਦਾ ਤੋੜ ਲਿਓ ਬਸ, ਇੰਨੀ ਬਹੁਤ ਹੈ, ਸੱਤ ਕਬੂਤਰਾਂ ਨੂੰ ਬਹੁਤ ਹੈ। ਤੋੜ ਕੇ ਦਿਖਾ ਦਾਂ ਮੈਂ। ਹਾਂਜੀ ਮਿੱਤਰੋ, ਵੱਡੇ ਪੀਸ ਦੇ ਦੋ ਪੀਸ ਕਰ ਲਏ ਬਸ, ਛੋਟੇ ਵਾਲਾ ਪਾ ਦਾਂਗੇ ਅੰਦਰ ਆਪਾਂ, ਇਹ ਵਾਲਾ ਪਾ ਦਾਂਗੇ। ਲਓ ਜੀ, ਪਾਤਾ ਜੀ ਅੰਦਰ ਤੇ ਇਹਨੂੰ ਖੋਰ ਲਾਂਗੇ ਜਮਾਂ।
ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ ਵੀ ਕੀ ਕਰਨਾ ਕੀ ਨਹੀਂ। ਇੱਕ ਕਬੂਤਰ ਨੂੰ ਲੱਗੂਗਾ 25 ml ਪਾਣੀ, 25 ml ਇੱਕ ਕਬੂਤਰ ਨੂੰ ਲੱਗੂਗਾ। ਆਪਾਂ ਨੂੰ ਲਾਣਾ 7, ਬਸ ਉਸ ਹਿਸਾਬ ਨਾਲ ਸਰਿੰਜਾਂ ਪਾ ਲਈਆਂ 25-25 ml ਕਰਕੇ ਜਿੰਨੀਆਂ ਪੈਣਗੀਆਂ, ਤੇ ਮੈਂ ਪਾ ਲਾਂ, ਫਿਰ ਮਿਲਦੇ ਆ ਆਪਾਂ। ਲਓ ਜੀ ਮਿੱਤਰੋ, ਗੋਲੀ ਜਮਾ ਖੋਰਤੀ, ਪਾਣੀ ਚ ਐਵੇਂ ਖੋਰ ਲਿਓ ਜਮਾ ਹੀ, ਤੇ ਜਮਾ ਤਾਂ ਨਹੀਂ ਖੁਰੀ, ਮਸਾ ਖੁਰੀ ਆ। ਇਹ ਚੀਜ਼ ਚੱਕ ਕੇ ਲਿਆਇਆ ਮੈਂ, ਇਹਦੇ ਨਾਲ ਕੁੱਟ ਕੇ ਫਿਰ ਪਾਈ ਆ, ਐਵੇਂ ਕੁੱਟ ਕੇ ਤੇ ਜਮਾ ਕੁੱਟ ਕੇ ਫਿਰ ਪਾਈ। ਜਵਾਕ ਆਈ ਜਾਂਦੇ ਆ ਤੇ ਚੋਬਰ ਪਾਈ ਜਾਂਦਾ ਕਬੂਤਰ ਜਾਲ 'ਚ, ਜਿੰਨਾ ਤੇ ਲਾਣੀ ਆ ਦਵਾਈ। ਅੱਡ ਅੱਡ ਪਾ ਦੀ, ਅੱਡ ਅੱਡ, ਇਕੱਠੇ ਤਾਂ ਨਹੀਂ ਪਾਏ। ਕਬੂਤਰ ਕਬੂਤਰੀ ਅੱਡ। ਉਹ ਜਾਲ ਪੱਟ ਲਿਆ ਇੱਕ ਪ੍ਰਿੰਸ, ਉਹ ਖੋਲ ਲਿਆ ਉਹ ਸਟੈਂਡ ਵਾਲਾ। ਲਓ ਜੀ ਮੇਰੇ ਵੀਰੋ, ਖੋਰ ਲਈ ਗੋਲੀ ਤੇ ਪਾਣੀ ਪਾ ਲਈਏ, ਹਿਸਾਬ ਜਿਹੀ ਦਾ ਪਾਣੀ ਪਾ ਲਈਏ ਵੈਸੇ।
ਬਸ ਬਹੁਤ ਹੈ, ਬਹੁਤ ਹੈ, ਇੰਨੇ ਤਾਂ ਹੈ ਨਹੀਂ, ਕਬੂਤਰ ਹੀ ਨਹੀਂ ਹੈਗੇ।
ਲਓ ਜੀ, ਤੇ ਬਸ ਇੱਕ ਵਾਰੀ ਨਾ ਪਾਣੀ ਡੋਲ ਕੇ ਇਹ ਤੇ
ਇਹ ਚ ਕੱਢ ਲਈਏ।
ਇਹ ਚ ਕੱਢ ਲਈਏ ਬਈ ਕਿੰਨੀ ਸਰਿੰਜਾਂ। ਸੱਤ ਕਬੂਤਰ ਲਾ ਲਓ, ਤਿੰਨ ਕਬੂਤਰੀਆਂ ਤੇ ਚਾਰ ਕਬੂਤਰ ਨੇ ਬਈ, ਲਾ ਲਓ ਸੱਤ ਸਰਿੰਜਾਂ 25-25 ml ਦੀਆਂ ਭਰ ਭਰ ਕੇ ਤੇ ਗਲਾਸ ਚ ਪਾ ਲਓ। ਅੱਠ, ਇੱਕ ਫਾਲਤੂ ਪਾਵਾਂ, ਕਈ ਵਾਰ ਕੋਈ ਗਲੱਚ ਪੈਂਦਾ, ਤਾਂ ਕਰਕੇ ਬਾਬਿਓ।
ਲੈ ਪਾਵਾਂ ਜੀ।
ਤੇ ਬਾਕੀ ਗੁਣ ਲਈ ਜਾਂਦੇ ਆ ਛੋਟੇ ਭਾਈ ਆਪਣੇ।
ਪਹਿਲਾਂ ਇਹ ਚ ਪਾਣਾ ਸਾਰਾ?
ਹੂੰ, ਸਾਰਾ ਨਹੀਂ, ਇਹ ਸਾਰੇ ਪਾ ਲੈ ਇੱਕ ਵਾਰੀ। ਲਓ ਜੀ, ਤੇ ਹੁਣ ਬਸ ਗੋਲੀ ਪਈ ਰਹਿਣ ਲੈ, ਹੁਣ ਐਵੇਂ ਕਰਕੇ 25-25 ml ਪਾਈ ਚੱਲਿਓ।
ਫੜ, ਇਹਨੂੰ ਫੜ ਕੇ ਰੱਖ। 25 25 ਪਾਵਾਂ? ਇੱਕ ਕਬੂਤਰ ਦਾ 25?
25 ਲਾਇਆ ਸੀ ਪਿਛਲੀ ਵਾਰੀ ਆਪਾਂ।
20 ਲਾਇਆ ਸੀ ਮੈਂ।
ਚੱਲ 25 ਲਾ ਦਾਂਗੇ, ਕੋਈ ਨਾ। 25 25 ਬਹੁਤ ਆ। 20 ਵੀ ਲੱਗ ਜਾਂਦਾ ਅਜੇ ਜੀ, ਕੋਈ ਗੱਲ ਨਹੀਂ। 25, 20 ਹਿਸਾਬ ਜੀ ਦਾ ਲਾ ਦੋ ਵੈਸੇ ਯਾਰ। 25 ਲਾ ਦੋ, 20 ਲਾ ਦੋ, ਇੱਕੋ ਹੀ ਗੱਲ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਬੂਤਰ ਥੋੜੇ ਆ ਤਾਂ ਕਰਕੇ 25 25 ਲਾਈ ਜਾਂਦੇ ਆ, ਨਹੀਂ ਤਾਂ 20 ਲਾ ਦੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਕ ਵਾਰੀ ਪਾ ਲਈਏ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਪਾ ਲੀਆਂ ਸਰਿੰਜਾਂ, ਅੱਠ ਪਾ ਲੀਆਂ, ਇੱਕ ਫਾਲਤੂ ਪਾ ਲਈ ਕਬੂਤਰ ਦੀ, ਕਈ ਵਾਰੀ ਕੋਈ ਗਲੱਚ ਪੈਂਦਾ ਤਾਂ ਕਰਕੇ। ਤੇ ਹੁਣ ਦੇਖਦਾ ਮੈਂ ਵੀ ਪੋਟਿਆਂ 'ਚ ਦਾਣੇ ਤਾਂ ਨਹੀਂ ਲਈ ਬੈਠੇ। ਵੈਸੇ ਤਾਂ ਖਾਲੀ ਨੇ ਵੈਸੇ ਯਾਰ, ਵੈਸੇ ਤਾਂ ਖਾਲੀ ਨੇ, ਫਿਰ ਵੀ ਦੇਖਣ ਦਾ ਫਰਜ਼ ਹੈ ਬਾਬਿਓ। ਜੇ ਦਾਣੇ ਹੋਏ ਫਿਰ ਕੋਈ ਫਾਇਦਾ ਨਹੀਂ ਲਾਉਣ ਦਾ, ਕਿਉਂ ਝੂਠ ਮਾਰਾਂ ਮੈਂ। ਪਿਛਲੀ ਵਾਰ ਲਾਤੀ ਸੀ, ਕਬੂਤਰੀਆਂ ਨੂੰ ਬਿਮਾਰ ਹੋ ਗਈ ਸੀ, ਢਿੱਲੀਆਂ ਹੋ ਗਈਆਂ ਸੀ, ਤਾਂ ਕਰਕੇ ਕੋਈ ਫਾਇਦਾ ਨਹੀਂ। ਇੱਕ ਵਾਰੀ ਮੈਂ ਚੈੱਕ ਕਰਨਾ ਸਾਰਿਆਂ ਨੂੰ, ਜੇ ਹੋਏ ਮਾੜੇ ਮੋਟੇ ਹੋਏ ਲਾ ਲਓ, ਫਿਰ ਪਲਟਾ ਪਲਟਾ ਦਾਂਗੇ, ਕੋਈ ਦਿੱਕਤ ਨਹੀਂ। ਜੇ ਬਾਹਲੇ ਹੁੰਦੇ ਆ ਫਿਰ ਨਾ ਲਾਇਆ ਕਰੋ, ਫਿਰ ਕੈਂਸਲ ਹੀ ਕਰ ਦਿਆ ਕਰੋ ਕੰਮ, ਤਾਂ ਕਰਕੇ। ਤੇ ਮੈਂ ਚੈੱਕ ਕਰ ਲਾਂ। ਹਾਂਜੀ ਮਿੱਤਰੋ, ਤੇ ਬੱਚੇ ਜਮਾ ਖਾਲੀ ਆ, ਇੱਕ ਹੀ ਬੱਚਾ ਚੈੱਕ ਕਰਾਇਆ ਜੇ। ਮੈਂ ਕਿਹਾ ਨਾਲ ਦੀ ਨਾਲ ਦੇ ਦਈਏ, ਫਿਰ ਫੜਨੇ ਔਖੇ ਹੋ ਜਾਂਦੇ ਪਿੰਜਰੇ ਤੋਂ, ਤਾਂ ਕਰਕੇ। ਲੈ।
20 20 ਦੇਣਾ ਕਿ 25 ਦੇਣਾ?
25 ਦੇ। 25, 20 ਵੀ ਲੱਗ ਜਾਂਦੇ, 25 ਲੱਗ ਜਾਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। 25 ਲਾ ਦਿੰਦੇ ਆਪਾਂ। ਲਓ ਬਾਬਿਓ, ਇੱਕ ਦੇ ਲਾਤੀ ਤੇ ਐਂ ਲਾ ਕੇ ਛੱਡੀ ਚੱਲੀ, ਉਰੇ ਦਿਖਾ ਦੇ। ਐਂ ਲਾ ਕੇ ਐਵੇਂ ਛੱਡੀ ਚੱਲੀ ਨਾ ਪੁੱਤ ਓਏ। ਬੰਦ ਲਈ ਹੁਣ ਭੂਰੂ ਦੀ ਭੈਣ ਆਪਾਂ ਲੈ ਸ਼ੌਂਕ ਲਾ ਦੇ। ਜਿਹੜਾ ਫੰਗ ਬਿੰਗਾ ਹੋ ਰਿਹਾ ਸਿੱਧਾ ਕਰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਦੇਖਾਂਗੇ ਪ੍ਰੈਸ ਨਾਲ ਕਰਾਂਗੇ ਕਿ ਗਰਮ ਪਾਣੀ ਨਾਲ ਕਰਾਂਗੇ, ਦੇਖਾਂਗੇ ਇੱਕ ਵਾਰੀ।
ਕੱਲ ਕਰ ਦਾਂਗੇ ਹੋਰ।
ਲੋ ਜੀ, ਇਹਦੇ ਦਾਣੇ ਦੇਖੋ,
ਖਾਲੀ ਹੈ।
ਇਹ ਵੀ ਮਿੱਤਰੋ ਸਾਫ਼ ਹੈ ਜਮਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪਿਛਲੀ ਵਾਰੀ ਲਾਈ ਸੀ ਆਪਾਂ ਕਬੂਤਰੀਆਂ ਦੇ ਯਾਰ ਦਾਣੇ ਸੀਗੇ ਉਹਨਾਂ ਢਿੱਲੀਆਂ ਹੋ ਗਈਆਂ ਸੀ, ਤਾਂ ਕਰਕੇ ਕੱਲ ਤੁਹਾਨੂੰ ਪਤਾ ਹੀ ਟਾਈਮ ਨਾਲ ਦਾਣੇ ਪਾਤੇ ਸੀ ਆਪਾਂ 3 ਕੁ ਵਜੇ। ਤੇ ਓਕੇ ਰਿਪੋਰਟ ਹੈ। ਬਸ ਪਿਆਰ ਨਾਲ ਦੇ ਕੇ, ਔਖਾ ਨਾ ਕਰਿਓ ਜ਼ਿਆਦਾ, ਪਿਆਰ ਨਾਲ ਦੇ ਕੇ ਪਿਆਰ ਨਾਲ ਮਿੱਤਰੋ।
ਇਹ ਮੂੰਹ ਚ ਪਾਣ ਲੱਗ ਰਿਹਾ ਉਹ ਤੂੰ
ਤੇ ਲਾਸਟ ਕਬੂਤਰੀ ਰਹਿ ਗਈ ਉਹ, ਇਹਦਾ ਪੱਠਾ ਬਣ ਸਕਦਾ ਮੇਰੇ ਹਿਸਾਬ ਨਾਲ, ਹਜੇ ਕੋਈ ਪਤਾ ਨਹੀਂ ਇਹਦਾ।
ਕੈਮਰਾ ਨੂੰ ਬੜਾ
ਲੋ ਜੀ,
ਲਾਉਂਦੇ ਹੋ।
ਪਤਾ ਨਹੀਂ ਤਾਂ ਸਾਰਾ ਹੋਰ ਹੀ ਕੁਛ ਕਰੀ ਜਾਂਦਾ। ਮੈਨੂੰ ਐਂ ਲੱਗਦਾ ਇਹਦੇ ਪਹਿਲਾਂ ਲਾਈ ਹੋਈ ਹੈ।
ਉਹ ਛੱਟੇ ਮਾਰਦੀਆਂ ਉਹ ਕਬੂਤਰੀਆਂ।
ਨਹੀਂ ਲਾਈ, ਮੈਨੂੰ ਪਤਾ ਹੀ ਹੈ। ਲੋ ਜੀ ਮਿੱਤਰੋ, ਬੰਦ ਨਾ ਕਰੀ ਹੁਣ, ਚੱਲਣ ਦੇ।
ਕਬੂਤਰ ਆ ਉਹ।
ਕਬੂਤਰ ਹੈ, ਕਬੂਤਰੀਆਂ ਨਹੀਂ ਕਾਹਤੋਂ ਮਾਰਦਾ ਨਹੀਂ ਤੂੰ ਤਿੰਨੋਂ ਹੋ ਗਏ ਰੈਡੀ।
ਲੈ ਇੱਧਰ ਦਿਖਾ ਦੇ, ਇਹ ਰਹਿ ਗਏ 4 ਕੇ ਰਹਿ ਗਏ, ਇਹਨਾਂ ਦੀ ਵੀ ਲਾ ਦਈਏ ਛੇਤੀ ਛੇਤੀ। ਟਾਈਮ ਬਾਲਾ ਹੋ ਗਿਆ, ਟਾਈਮ ਹੋ ਗਿਆ 1 ਵੱਜ ਕੇ ਲਗਭਗ, ਲੇਟ ਹੋ ਗਿਆ ਅੱਜ।
ਪਾਣੀ ਕਿੱਥੇ ਪਾਣੀ ਪਾਇਆ।
ਆ ਫੜ ਲਿਆ ਆਪਣਾ ਕਾਲਾ ਨਾਗ ਮਿੱਤਰੋ।
ਪਈ ਹੈ, ਕੱਢ ਦੀ ਆਈ।
ਲੋ ਜੀ, ਕਰੋ ਸ਼ੌਂਕ ਬਾਬੇ ਵਾਲੇ ਦਾ ਪੱਠਾ। ਜਿਹੜੇ ਆਪਣੇ ਪੁਰਾਣੇ ਸਬਸਕ੍ਰਾਈਬਰ ਨੇ, ਉੱਤੇ ਕਰ ਲੈ, ਜਿਹੜੇ ਆਪਣੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਤਾਂ ਪਤਾ ਹੈ ਬਈ ਕਿਹੜਾ ਹੈ ਕਬੂਤਰ, ਬਾਕੀ ਨਵਿਆਂ ਨੂੰ ਵੀ ਦੱਸ, ਇੰਸਟਾਗ੍ਰਾਮ ਵਾਲਿਆਂ ਨੂੰ ਵੀ ਲਾ ਲਓ।
ਇੰਸਟਾਗ੍ਰਾਮ ਵਾਲੇ।
ਇਹ ਵੀ ਖਾਲੀ ਹੈ, ਸਾਰੀ ਖਾਲੀ ਨੇ। ਟਾਈਮ ਨਾਲ ਪਾਤੇ ਸੀ ਕੱਲ ਦਾਣੇ 3 3:30 ਵਜੇ, ਤਾਂ ਕਰਕੇ ਹੁਣ ਵੀ 1 ਵੱਜ ਰਿਹਾ, ਲਾ ਲਓ ਹਿਸਾਬ, 24 ਘੰਟੇ ਹੋਣ ਵਾਲੇ ਆ ਮੂਰੇ।
ਹੁਣ ਵੀ ਇੱਕ ਤਾਂ ਵੱਜ ਰਿਹਾ।
ਚੱਲ ਵੀ ਸ਼ੇਰਾ।
ਕਾਲੇ ਨੂੰ ਲਿਆ ਨਾ ਨਹੀਂ ਗੱਡੀ ਪੈਕ ਕਰ।
ਲੋ ਜੀ, ਇਹ ਆ ਗਿਆ ਆਪਣਾ ਨੀਲਾ ਮਿੱਤਰੋ। ਇਹ ਜਵਾਕ ਕਹਿੰਦੇ ਆ ਗੋਲਾ, ਗੋਲਾ ਨਹੀਂ ਹੈਗਾ, ਇਹ ਨੀਲਾ ਆਪਣਾ, ਠੀਕ ਹੈ ਕਿ ਨਹੀਂ? ਅੱਖ ਦੇਖੋ ਜੀ, ਖੱਟੀਆਂ ਅੱਖਾਂ,
ਹੋਇਆ ਬਈ।
ਪਿਆਰ ਨਾਲ ਪਿਆਰ। ਹੱਡ ਜੇ ਚੁੱਭੀ ਜਾਂਦੇ ਆ ਇਹਨਾਂ ਦੇ ਯਾਰ,
ਇੱਕ ਇਹਦੇ ਤੇ ਇੱਕ ਚਿੱਟੇ ਦੇ ਨੇ।
ਹੱਡ ਜਿਹਾ ਚੁੱਭਦਾ ਹੈ। ਚਲੋ ਕੋਈ ਨਾ, ਦਵਾਈ ਲਾ ਕੇ ਫਿਰ ਦੇਖਦੇ ਆ ਜੀ।
ਚਿੱਟੇ ਰਹਿ ਗਏ ਦੋ।
ਚੱਲ
ਸਾਰੇ ਫੜੇ ਤਾਂ ਲਿਆਓ।
ਚਾਂਦੀ ਦੀ ਡੱਬੀ ਨਾ ਛੋਰਾ
ਪਹਿਲਾਂ ਸ਼ਿਫਟ ਹੈ।
ਕੀ ਹੈ ਇਹ?
ਸਿਸਟਰ ਹੈ,
ਸਿਸਟਰ ਹੈ ਇਹ।
ਬਹੁਤ
ਨਾ ਨਾ ਉਹ
ਕੋਈ ਪਤਾ ਨਹੀਂ, ਬਣ ਤਾਂ ਸਕਦੀ, ਮੈਨੂੰ ਵੀ ਲੱਗਦੀ ਹੈ ਵੈਸੇ ਕਬੂਤਰੀ। ਚਲੋ ਦੇਖਦੇ ਹਾਂ, ਇਹ ਤਾਂ ਬੋਲਦੀ ਨਹੀਂ ਹੈ, ਜਦੋਂ ਬੋਲਣ ਲੱਗੀ ਕਬੂਤਰੀ ਬਣ ਗਿਆ ਫਿਰ ਸਵਾਦ ਆ ਜੂਗਾ।
ਕਬੂਤਰ ਆ।
ਕਬੂਤਰ ਤਾਂ ਹੈਗੇ ਇਹਦੇ ਨਾਲ ਦੇ, ਕਬੂਤਰੀ ਬਣ ਜਾਣਾ। ਤੇ ਇੱਕ ਰਹਿ ਗਿਆ, ਆ ਰਹਿ ਗਿਆ।
ਇਹਦਾ ਲਾਤੀ ਓਏ।
ਨਹੀਂ, ਉਹਦੇ ਲਾਈ ਸੀ, ਉਹਦੇ ਉਹ ਬੈਠਿਆ, ਉਹਦੇ ਲਾਈ।
ਤੂੰ ਤਾਂ ਬੈਠਾ।
ਇਹੀ ਹੈ ਨਾ ਜਿਹੜਾ ਲੰਬੀ
ਇਹ ਵਾਲਾ ਬੱਚੀ।
ਇਹ ਉਹਦਾ ਬ੍ਰਦਰ ਹੈ ਜਿਹੜਾ ਹੁਣ ਫਿਰ ਤੂੰ ਕਹਿੰਦਾ ਸਿਸਟਰ ਹੈ, ਇਹ ਉਹਦਾ ਬ੍ਰਦਰ ਹੈ ਸਕਾ।
ਉਹਦਾ ਪਰੋਣਾ।
ਨਹੀਂ ਨਹੀਂ, ਜ਼ਿਆਦਾ ਨਹੀਂ, ਜ਼ਿਆਦਾ ਗੱਲ ਨਹੀਂ ਲੈ ਕੇ ਜਾਂਦੇ, ਪ੍ਰਾਹੁਣਾ ਅੱਗੇ ਬਣਾਵਾਂਗੇ ਇਹਦੇ ਵੀ। ਨਾ ਪੁੱਤ ਓਏ ਨਾ।
ਸਾਲੇ ਤਾਂ ਦਵਾਈ ਕਰ
ਲੋ ਜੀ ਬਾਬੇ, ਹੁਣ ਸਾਰੇ ਕਬੂਤਰਾਂ ਦੇ ਲਗਭਗ ਦੇਤੀ ਦਵਾਈ।
ਇੱਕ ਰਹਿ ਗਿਆ,
ਚੱਲ ਵੀ ਸ਼ੇਰਾ, ਲੈ ਹੁਣ ਕੈਮਰਾਮੈਨ ਨੂੰ
ਕਰਾਇਆ ਯਾਰ ਉਹ
ਰਹਿ ਗਿਆ
ਦਿਖਾ ਦੇ। ਲੋ ਜੀ, ਕੈਮਰਾਮੈਨ ਆਪਣਾ ਛੋਟੂ ਸੀਗਾ ਤੇ ਲਾਤੀ ਸਾਰਿਆਂ ਨੇ ਦਵਾਈ ਲਾਤੀ, ਓਕੇ ਰਿਪੋਰਟਾਂ ਕਰਤੀਆਂ। ਤੇ ਹੁਣ ਇਹਨਾਂ ਲਵੇ ਬਹਿ ਕੇ ਦੇਖਾਂਗੇ 10-15 ਮਿੰਟ, ਗਲੱਚ ਦੇ ਤਾਂ ਨਹੀਂ। ਇਹੀ ਪੰਗਾ ਹੈ, ਲਵੇ ਬਹਿਣਾ ਪਊ ਇਹਨਾਂ ਦੇ।
ਸਾਰਾ ਦਿਨ।
ਸਾਰਾ ਦਿਨ ਹੀ ਬਸ ਬੈਠੇ ਆ, ਰੋਟੀ ਰੋਟੀ ਤਾਂ ਖਾਏ ਟਾਈਮ ਨਾਲ ਤੇ ਬਸ ਇਹਨਾਂ ਕੋਲ ਹੀ ਬੈਠੇ ਆ ਹੁਣ। ਤੇ ਆ ਦਵਾਈ ਰਹਿ ਗਈ ਥੋੜੀ ਜਿਹੀ, ਇੱਕ ਇੱਕ ਸਰਿੰਜ ਵੱਧ ਪਾਈ ਸੀ, ਕਈ ਵਾਰ ਕੋਈ ਗਲੱਚ ਦਿੰਦਾ ਤਾਂ ਕਰਕੇ।
ਉਹ ਤਾਂ ਠੀਕ ਹੈ, ਆ ਭਰ ਲੈ।
ਉਰੇ ਵੀ ਪਈ ਹੈ ਥੋੜੀ ਜੀ। ਚਲੋ ਬਾਬੇ, ਰਿਜ਼ਲਟ ਦਿਖਾਵਾਂਗੇ ਤੁਹਾਨੂੰ ਥੋੜੀ ਦੇਰ ਬਾਅਦ ਆਪਾਂ, ਠੀਕ ਹੈ ਕਿ ਨਹੀਂ? ਤੇ ਇੱਧਰ ਕੰਮ ਚੱਲੀ ਜਾਂਦਾ, ਥੋੜਿਆਂ ਦੀ ਆਵਾਜ਼ ਆਈ ਜਾਂਦੀ ਹੋਊਗੀ ਤੁਹਾਨੂੰ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਉਹ ਤਾਂ।
ਉਹਦੇ ਵੀ ਲਾ ਦੀ, ਇੱਕ ਰਹਿ ਗਿਆ ਬੱਚਾ, ਬੱਚਾ ਰਹਿ ਗਿਆ ਇੱਕ।
ਤੇ ਕਿਹੜਾ ਰਹਿ ਗਿਆ?
ਖੋਲੀ ਦਿੰਦਾ ਕੋਈ ਇੱਧਰਲਾ, ਇੱਧਰਲਾ ਵੀ ਖੋਲ ਲੈ।
ਜਿਹੜਾ ਮਸਲੇ ਜੋੜ।
ਹੋਰ ਬੱਚੇ ਕਰਨ ਨਹੀਂ ਮਿਲਦੇ
ਕਿਹੜਾ ਰਹਿ ਗਿਆ? ਕਿਹੜਾ ਬੱਚਾ ਰਹਿ ਗਿਆ?
ਯਾਰ। ਇੱਧਰਲਾ ਵੀ ਬੱਚੀ ਹੈਗਾ ਹੁਣ।
ਇੱਧਰ ਤਾਂ ਹੈ ਨਹੀਂ ਕੋਈ, ਕਬੂਤਰੀਆਂ ਕਬੂਤਰੀਆਂ ਰਹਿ ਗਈਆਂ। ਲੈ ਬੰਦ ਕਰ ਦੇ।
ਇੱਧਰ ਦੇਖ ਤੂੰ।
ਉਹ ਆ ਫਿਰਦਾ,
ਕਿਹੜਾ
ਪੂਰਾ ਆ।
ਆ ਫਿਰਦਾ ਪੂਰੇ ਦੇ ਨਾਲ ਲਾ ਦੇ ਦੇ, ਫੜ ਲਿਆ।
ਨਾ ਪੂਰਾ ਇਹ? ਅੱਛਾ, ਇਹਦਾ ਅਸੀਂ ਕੀ ਕੱਢਾਂਗੇ, ਕੱਢਦੇ ਹੀ ਨਹੀਂ।
ਲਾ ਤਾਂ ਲਿਓ ਵੀ ਚੰਗਾ ਹੀ ਆ ਦਵਾਈ ਤਾਂ, ਜੋੜਾਂ 'ਚ ਤਾਂ ਲੱਗੂ ਆਈ।
ਚੱਲ ਕੱਢ ਲਿਆ ਫਿਰ, ਲਾ ਦੀਏ। ਚਲੋ ਬਾਬੇ, ਪਈ ਆ ਦਵਾਈ ਇਹਦੇ ਵੀ ਲਾਈ ਦਈਏ, ਫਾਲਤੂ ਪਈ ਹੈ, ਕਿਉਂ ਖਰਾਬ ਕਰਨੀ। ਤੇ ਰਿਜ਼ਲਟ ਤੁਹਾਨੂੰ ਦਿਖਾਵਾਂਗੇ ਘੰਟੇ ਕੁ ਬਾਅਦ, ਸਹੀ ਬਿੱਠਾਂ ਮਾਰਨੀਆਂ ਸ਼ੁਰੂ ਕਰ ਦੇਣਗੇ ਪਾਣੀ ਵਾਲੀਆਂ, ਕਿਉਂਕਿ ਚੀਨੀ ਪਾਈ ਹੈ, ਜਿਹੜੀ ਚੀਨੀ ਹੁੰਦੀ ਹੈ, ਸ਼ੂਗਰ ਹੁੰਦੀ ਹੈ, ਉਹ ਕੀੜਿਆਂ ਨੂੰ ਇਕੱਠਾ ਕਰਕੇ ਬਾਹਰ ਵੀ ਮਾਰੂਗੀ, ਤਾਂ ਕਰਕੇ। ਤੇ ਇਹਦੇ ਵੀ ਲਾ ਹੀ ਦਈਏ।
ਦੋ ਦਾਣੇ ਸਰੋਂ ਦੇ ਨੇ।
ਹੈਂ, ਹੈਗੇ ਨੇ? ਚਲ ਦੇਖਦਾ ਮੈਂ। ਹਾਂਜੀ ਮੇਰੇ ਵੀਰੋ, ਤੇ ਬਿੱਠਾਂ ਮਾਰਨੀਆਂ ਕਰਤੀਆਂ ਵੈਸੇ ਤਾਂ ਸਟਾਰਟ, ਤੇ ਘੰਟੇ ਨੂੰ ਰਿਜ਼ਲਟ ਆਊਗਾ ਸਹੀ, ਫੇਰ ਦਿਖਾਵਾਂਗੇ ਤੁਹਾਨੂੰ। ਇੰਨੇ ਬੈਠੇ ਆ, ਗੀਤ ਲਾ ਰੱਖਿਆ ਚੋਬਰ ਨੇ ਤੇ ਜਵਾਕ ਬੈਠੇ ਆ, ਵੈਸੇ ਦੇਖੇ ਨੇ ਕਬੂਤਰ, ਗੱਲਾਂ ਬਾਤਾਂ ਕਰੀ ਜਾਂਦੇ ਆ। ਤੇ ਉੱਥੇ ਮਿਸਤਰੀ ਲੱਗ ਰਿਹਾ, ਉਹ ਜਾਂਦਾ ਰੰਗ ਕਰੀ ਜਾਂਦੇ ਇੱਧਰ। ਤੇ ਇੱਕ ਸੀਨ ਦਿਖਾਵਾਂ ਤੁਹਾਨੂੰ ਵੀ ਤੁਸੀਂ ਰੰਗ ਤਾਂ ਕਰਾਈ ਜਾਂਦੇ ਹੋ, ਚਲੋ ਮੰਨਿਆ ਕਰਾਈ ਜਾਂਦੇ ਹੋ, ਆ ਗਿਆ ਆਪਦੀ ਭੈਣ ਚਦਾਨ ਨੂੰ ਛੱਡੀ ਐ, ਇਹਨੂੰ ਤਾਂ ਪੂਰਾ ਕਰ ਦੋ। ਲੈ ਬੋਲ, ਸੰਦ ਨੇ ਲੋਕ ਯਾਰ। ਉਹ ਯਾਰ ਵੀ ਇਹਦਾ ਪੂਰਾ ਵੀ ਠੋਡੀ ਛੱਤ ਹੈ, ਪਤਾ ਨੀ ਕੀ ਸੋਚ ਕੇ ਛੱਡੀ ਐ ਬਾਬੇ। ਚਲੋ ਛੱਡਤੀ ਛੱਡਤੀ, ਆਪਾਂ ਕੀ ਲੈਣਾ, ਆਪਣੀ ਕਵਰ ਹੈ, ਆਪਣਾ ਆਪਣਾ ਰੰਗ ਸੈੱਟ ਹੈ, ਆਪਾਂ ਕੀ ਲੈਣਾ ਹੈ ਕਿ ਨਹੀਂ? ਸੁਣਾਓ ਫਿਰ ਕੋਈ ਗੱਲਬਾਤ, ਕਬੂਤਰ ਕਿਵੇਂ ਲੱਗੇ?
ਵਧੀਆ।
ਘੈਂਟ ਨੇ ਜਮਾ। ਕੀ ਜੋੜਾ ਲੈ ਕੇ ਜਾਣਾ ਹੁਣ ਦੱਸ, ਕੀ ਲੈ ਕੇ ਜਾਣਾ?
ਜੋੜਾ ਲੈ ਕੇ ਜਾਣਾ।
ਦੋਨਾਂ ਨੇ ਜੋੜਾ ਜੋੜਾ। ਚਲ ਤੈਨੂੰ ਬਾਜ਼ੀਆਂ ਛੱਡ ਕੇ ਬੱਚੇ ਗਣਾਵਾਂਗੇ, ਉਦੋਂ ਦੇਵਾਂਗੇ, ਠੀਕ ਹੈ? ਪੱਕੀ ਗੱਲ ਹੈ ਜਮਾ। ਚਲੋ ਮਿੱਤਰੋ, ਘੰਟੇ ਕੁ ਬਾਅਦ ਰਿਜ਼ਲਟ ਦਿਖਾਉਂਦੇ ਹਾਂ ਤੁਹਾਨੂੰ। ਹਜੇ ਤਾਂ ਸਟਾਰਟ ਹੀ ਕਰੀਆਂ ਬਿੱਠਾਂ ਮਾਰਨੀਆਂ, ਤੇ ਫਿਰ ਦਿਖਾਉਂਦੇ ਹਾਂ।
ਲੋ ਜੀ ਮੇਰੇ ਵੀਰੋ, ਤੇ ਬੱਚੀ ਬੈਠਾ, ਘਰੇ ਜਾ ਆਇਆ ਸੀ ਤੇ ਆਪਾਂ ਵੀ ਥੱਲੇ ਜਾ ਇੱਕ ਵਾਰੀ ਤਾਂ। ਤੇ ਬਾਬਿਓ ਮਲੱਪ ਮਾਰੇ ਨਹੀਂ, ਮਲੱਪ ਇੱਕ ਅੱਧਾ ਹੀ ਮਾਰਿਆ ਸੀ, ਇੱਕ ਅੱਧਾ ਹੀ ਦੇਖਿਆ ਮੈਂ। ਆਹ ਜਵਾਕਾਂ ਨੂੰ ਵੀ ਦਿਖਾਇਆ ਸੀ, ਕਹਿੰਦਾ ਕੀ ਚੀਜ਼ ਹੈ, ਕਹਿੰਦਾ ਇਹ, ਮੈਂ ਕਿਹਾ ਕੀੜੇ ਨੇ। ਤਾਂ ਕਰਕੇ ਬਾਬਿਓ ਮਲੱਪ ਤਾਂ ਨਹੀਂ ਹੈਗੇ, ਬਿੱਠਾ ਤਾਂ ਮਾਰੀ ਜਾਂਦੇ ਆ ਜੀ, ਕੋਈ ਗੱਲ ਨਹੀਂ। ਬੱਚੇ ਨੇ ਨਾ ਇਹ ਅਜੇ ਪਹਿਲੀ ਵਾਰੀ ਨਵੇਂ ਹੀ ਬੱਚੇ ਨੇ, ਤਾਂ ਕਰਕੇ ਘੱਟ ਹੈ ਇਹਨਾਂ ਦੇ ਢਿੱਡ 'ਚ ਮਲੱਪ, ਹੈ ਨਹੀਂ ਇੰਨੇ, ਤਾਂ ਕਰਕੇ ਬਾਬਿਓ। ਨਹੀਂ ਤਾਂ ਰਿਜ਼ਲਟ ਬਹੁਤ ਸੋਹਣਾ ਗੋਲੀ ਦਾ ਹੈ ਜੀ, ਕੋਈ ਗੱਲ ਨਹੀਂ। ਪਹਿਲਾਂ ਵੀ ਲਾਏ ਸੀ ਆਪਾਂ ਵੱਡੇ ਕਬੂਤਰਾਂ ਦੇ, ਪਿਛਲੀ ਵੀਡੀਓ ਪਈ ਆ ਆਪਣੀ, ਜਾ ਕੇ ਦੇਖ ਸਕਦਾ। ਮਲੱਪ ਬਹੁਤ ਲੰਬੇ ਲੰਬੇ ਕੱਢੇ ਸੀ, ਲਾ ਲਓ ਇਹ ਮੇਰੀ ਬਾਂਹ ਐਡੇ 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 ਕੱਢੇ ਸੀ, ਐਡੇ ਐਡੇ ਲਾ ਲਓ, ਐਡੇ ਐਡੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਲੰਬੇ ਲੰਬੇ ਕੱਢੇ ਸੀ, ਬਾਂਹ ਤੋਂ ਇੱਕ ਰੱਸੀ ਜਿਹੀ ਐਂ ਲੱਗਦਾ ਵੀ ਰੱਸੀ ਪਈ ਐ, ਐਵੇਂ ਕੱਢੇ ਸੀ। ਪਿਛਲੇ ਵਲੋਗ 'ਚ ਵੀਡੀਓ ਪਈ ਹੋਊਗੀ ਆਪਣੀ, ਦੇਖ ਲਿਓ। ਤੇ ਐਤਕੀ ਤਾਂ ਕੱਢੇ ਨਹੀਂ, ਨਵੇਂ ਜਵਾਕ ਹੈ ਨਾ, ਤਾਂ ਕਰਕੇ ਬਾਬਿਓ ਪਹਿਲੀ ਵਾਰੀ ਅਜੇ ਉਹ ਹੈ ਨਾ, ਤਾਂ ਕਰਕੇ ਹੈ ਨਹੀਂ ਇਹਨਾਂ ਦੇ ਢਿੱਡ 'ਚ ਮਲੱਪ। ਜਦੋਂ ਜੋੜੇ ਲਾਵਾਂਗੇ ਉਦੋਂ ਸ਼ਾਇਦ ਨਿਕਲ ਜਾਣਗੇ, ਹਜੇ ਹੈ ਨਹੀਂ, ਸਾਫ਼ ਹੈ ਅੰਦਰੋਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਵੈਸੇ ਪੋਟੇ 'ਚ ਲਈ ਬੈਠੇ ਆ, 10-10 ml ਲਈ ਬੈਠੇ ਆ ਦਵਾਈ। ਚਲੋ ਸ਼ਾਮ ਤੱਕ ਦੇਖ ਲਾਂਗੇ, ਕੱਢ ਤੇ ਠੀਕ ਹੈ, ਨਹੀਂ ਤਾਂ ਨਾਲ ਰਿਜ਼ਲਟ ਵੈਸੇ ਬਹੁਤ ਚੰਗਾ ਹੈ ਗੋਲੀ ਦਾ, ਗੋਲੀ ਮਾੜੀ ਨਹੀਂ ਹੈਗੀ, ਨਾ ਆਪਾਂ ਐਂ ਕਹਿ ਸਕਦੇ ਵੀ ਗਲਤ ਲੱਗੀ ਹੈ। ਐਤਕੀ ਗੋਲੀ ਵੀ ਜਮਾਂ ਸਹੀ ਲੱਗੀ ਹੈ, ਨਾ ਕਿਸੇ ਨੇ ਗਲੱਛੀ ਬਾਬਿਓ। ਨਹੀਂ ਤਾਂ ਵੱਡੇ ਕਬੂਤਰਾਂ ਦੇ ਲਾਏ ਸੀ, ਗਲੱਚਦੇ ਸੀ ਦਾਣੇ ਸੀ, ਤਾਂ ਕਰਕੇ ਐਤਕੀ ਨਾ ਕਿਸੇ ਨੇ ਗਲੱਛੀ, ਨਾ ਲੈਣਾ ਨਾ ਦੇਣਾ ਨਹੀਂ। ਵਧੀਆ ਦਵਾਈ ਲੱਗ ਗਈ ਆਪਣੀ। ਤੇ ਕੀੜੇ ਇਹਨਾਂ ਦੇ ਢਿੱਡ 'ਚ ਹੈ ਨਹੀਂ, ਹੁੰਦੇ ਤਾਂ ਕੱਢ ਦਿੰਦੇ, ਪੂਰੀ ਗਰੰਟੀ ਸੀ, ਗੋਲੀ ਮਾੜੀ ਨਹੀਂ ਹੈਗੀ। ਪਹਿਲੇ ਨੰਬਰ ਤੇ ਲਾ ਲਓ Easypet, ਦੂਜੇ ਨੰਬਰ ਤੇ ਲਾ ਲਓ ਡਾਕਟਰ ਪਲੱਸ, ਤੀਜੇ ਤੇ ਪੈਪਰਾਜੀਨ। ਇਹ ਤਿੰਨੋਂ ਦਵਾਈਆਂ ਲਾਈਆਂ ਹੋਈਆਂ, ਤਿੰਨੋਂ ਘੈਂਟ ਨੇ, ਇਹੀ ਹਿਸਾਬ ਨਾਲ ਲੱਗਦੀਆਂ। ਡਾਕਟਰ ਪਲੱਸ ਵੀ ਲੱਗਦੀ ਹੈ, ਇਹੀ ਹਿਸਾਬ ਨਾਲ ਲੱਗਦੀ ਹੈ, ਇੱਕ ਗੋਲੀ 40 ਕਬੂਤਰਾਂ ਨੂੰ। ਤੇ ਪੈਪਰਾਜੀਨ ਲਿਕਵਿਡ ਹੁੰਦਾ ਤਾਂ ਕਰਕੇ ਗੋਲੀ ਵੀ ਆ ਜਾਂਦੀ ਹੈ ਤਾਂ, ਪਰ ਲਿਕਵਿਡ ਜ਼ਿਆਦਾ ਉਹ ਕਰਦਾ। ਤੇ ਚਲੋ ਬਾਬਿਓ ਕੋਈ ਨਾ, ਦਿਖਾ ਦਾਂਗੇ ਜੇ ਤੁਹਾਨੂੰ ਕਿਸੇ ਨੇ ਮਾਰਿਆ ਮਲੱਪ। ਤੇ ਊਂ ਦੇਖੇ ਤਾਂ ਸੀ ਮੈਂ ਇੱਕ ਅੱਧੇ, ਛੋਟੇ ਛੋਟੇ ਸੀ, ਜਮਾਂ ਹੀ ਜਮਾਂ ਹੀ ਛੋਟੇ ਛੋਟੇ, ਤਾਂ ਕਰਕੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਬੈਠੇ ਨੇ, ਆਹ ਵੀ ਬੈਠਾ ਮਿੱਤਰ ਆਪਣਾ ਤੇ ਇੱਕ ਅੰਦਰ ਬੈਠਾ, ਗੇਮ ਖੇਡੀ ਜਾਂਦੇ ਨੇ। ਤੇ ਆਹ ਗੋਲੀ ਸੁੱਤਾ ਪਿਆ ਆਪਣਾ। ਤੇ ਥੰਬਨੇਲ ਵੀ ਕੱਢਣਾ ਸੀ ਬਾਬੇ, ਉਹ ਕੱਢਿਆ ਨਹੀਂ। ਤੇ ਵੱਡੇ ਕਬੂਤਰਾਂ ਨੂੰ ਦਾਣੇ ਇਕੱਠੇ ਹੀ ਰੱਖਾਂਗੇ, ਸ਼ਾਮ ਜਿਹੀ ਨੂੰ ਰੱਖ ਦਾਂਗੇ। ਇੱਕ ਵਾਰੀ ਟੈਂਪਰੇਰੀ ਲਾਈਟ ਲਾ ਦਾਂਗੇ ਯਾਰ, ਆਹ ਤਾਰ ਚੱਕ ਲਈ ਪੁਰਾਣੇ ਖੁੱਡੇ ਵਾਲੀ ਆਪ ਹੀ, ਟੈਂਪਰੇਰੀ ਲਾਈਟ ਲਾ ਦਾਂਗੇ ਹੋਲਡਰ ਟਪਾ ਕੇ, ਬਸ ਟਾਈਮ ਪਾਸ ਜਾਂ ਇੱਕ ਵਾਰੀ ਤਾਂ ਯਾਰ, ਕਿਉਂ ਝੂਠ ਮਾਰੀਏ।
ਹਜੇ ਮਣੀ ਮੁਣੀ ਹੈ ਨਹੀਂ ਆਪਣੇ ਕੋਲ, ਜਦੋਂ ਪੈਸੇ ਆ ਗਏ ਉਦੋਂ ਦੇਖਾਂਗੇ। ਅੱਜ ਸੀਟ ਵੀ ਲਵਾਈ ਹੈ ਤੁਹਾਡੇ ਸਾਹਮਣੇ ਹੀ, ਘਰਦਿਆਂ ਤੋਂ ਪੈਸੇ ਲੈ ਕੇ ਲਵਾਈ ਹੈ, ਘਰਦਿਆਂ ਨੇ ਲਵਾਈ ਹੈ ਇੱਕ ਹਿਸਾਬ ਦੀ ਯਾਰ, ਆਪਣੇ ਲਵੇ ਹੈ ਨਹੀਂ ਸੀਗੇ ਤਾਂ ਕਰਕੇ। ਚਲੋ ਦੇਖਦੇ ਆਂ ਫਿਰ ਬਾਬਿਓ। ਤੇ 10-10 ml ਫੋਕਾ ਪਾਣੀ ਦੇ ਦਈਏ, ਮਲੱਪ ਤਾਂ ਹੈ ਨਹੀਂ ਇਹਨਾਂ ਦੇ ਅੰਦਰ। ਇੱਕ ਵਾਰੀ ਮੈਂ ਕਿਹਾ ਚਲ ਫੋਕਾ ਪਾਣੀ ਤਾਂ ਦੇ ਦਈਏ, ਜਮਾਂ ਕਲੀਅਰ ਹੋ ਜੂਗਾ ਪੋਟਾ, ਤਾਂ ਕਰਕੇ ਬਾਬਿਓ। ਤੇ 10-10 ml ਦੇ ਕੇ ਫਿਰ ਮਿਲਦੇ ਆਂ ਆਪਾਂ। ਤੇ ਸਿਰਿੰਜ ਆਪਣੇ ਅੰਦਰ ਹੀ ਪਈ ਹੈ ਤੇ ਦੁਕਾਨ ਤੋਂ ਹੀ ਫੋਨ ਆ ਗਿਆ, ਦੁਕਾਨ ਤੇ ਜਾ ਕੇ ਆਉਣਾ ਪਊਗਾ। ਤੇ ਮੈਂ ਦੇ ਕੇ ਹੀ ਜਾਣਾ ਤੇ ਸ਼ਾਮ ਨੂੰ ਰੱਖ ਦਾਂਗੇ ਦਾਣੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਿੱਤਰੋ, 10-10 ml ਪਾਣੀ ਦੇਤਾ ਇਹਨਾਂ ਨੂੰ, ਫੋਕਾ ਪਾਣੀ ਜਿਹੜਾ ਆਪਣਾ ਨਾਰਮਲ ਹੁੰਦਾ ਉਹ ਵਾਲਾ ਦੇਤਾ। ਮੈਂ ਕਿਹਾ ਪੋਟੇ ਜਮਾਂ ਕਲੀਅਰ ਹੋ ਜਾਣਗੇ, ਮਲੱਪ ਬਾਕੀ ਹੈ ਨਹੀਂ ਇਹਨਾਂ ਦੇ ਢਿੱਡ ਅੰਦਰ, ਪਹਿਲਾਂ ਵੀ ਦੱਸਿਆ ਸੀ ਤੁਹਾਨੂੰ। ਤੇ ਬਾਬੇ ਮੈਂ ਦੁਕਾਨ ਤੇ ਜਾ ਆਵਾਂ ਯਾਰ, ਦੁਕਾਨ ਤੇ ਜਾਣਾ ਜ਼ਰੂਰੀ ਹੈ, ਤਾਂ ਹੀ ਕੋਈ ਸਿਸਟਮ ਬਣਦਾ ਹੈ ਕਿ ਨਹੀਂ। ਤੇ ਫੋਨ ਵੀ ਆ ਗਿਆ ਥੱਲੋਂ, ਤੇ ਮੈਂ ਦੁਕਾਨ ਤੇ ਜਾ ਕੇ ਫਿਰ ਮਿਲਦੇ ਆਪਾਂ।